ਬਾਈ, ਬਾਈ, ਲੜਾਈ ਪੈ ਗਈ, ਪੁਲ ਤੇ ਲੜਾਈ ਪੈ ਗਈ। ਰੁਕ ਪੁੱਤ, ਇਹਨਾਂ ਕੰਮਾਂ ਵਿੱਚ ਕੁਛ ਨਹੀਂ ਰੱਖਿਆ।
ਬਾਪੂ, ਬਦਮਾਸ਼ੀ ਹਿੱਕ ਦੇ ਜ਼ੋਰ ਨਾਲ ਹੁੰਦੀ ਐ, ਤੈਨੂੰ ਕੀ ਪਤਾ, ਤੂੰ ਹੁਣ ਬੁੱਢਾ ਹੋ ਗਿਆ, ਬੁੱਢਾ ਹੋ ਗਿਆ, ਬੁੱਢਾ ਹੋ ਗਿਆ।
ले फिर आ गए सब राजी खुशी। तेरे को क्या लगता था कि नहीं लौटेंगे? गलत।
ਤਗੜਿਆਂ ਬੰਦਿਆਂ ਨਾਲ ਯਾਰੀ ਸੀ ਕਦੇ, ਉਦੋਂ ਪੁੱਤ ਜਦੋਂ ਕਾਲੀ ਦਾੜੀ ਸੀ ਕਦੇ। ਤਗੜਿਆਂ ਬੰਦਿਆਂ ਨਾਲ ਯਾਰੀ ਸੀ ਕਦੇ, ਉਦੋਂ ਪੁੱਤ ਜਦੋਂ ਕਾਲੀ ਦਾੜੀ ਸੀ ਕਦੇ। ਦਾੜੀ ਹੋ ਗਈ ਆ ਪੱਤ ਚਿੱਟੀ, ਹੁਣ ਦਾੜੀ ਹੋ ਗਈ ਆ ਪੁੱਤ ਚਿੱਟੀ, ਤੇ ਦਾਤ ਪਏ ਪਏ ਪੇਟੀਆਂ 'ਚ ਖੁੰਡੇ ਹੋ ਗਏ।
Rangrez.
ਹਾਂ, ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ। ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ।
ਢਿੱਡ ਵਿੱਚੋਂ ਕੱਢ ਕੇ ਹੀ ਰਾੜੇ ਆਉਂਦੇ ਸੀ, ਘਰ ਜਾ ਕੇ ਪੁੱਤ ਸਿਰ ਪਾੜੇ ਆਉਂਦੇ ਸੀ। ਢਿੱਡ ਵਿੱਚੋਂ ਕੱਢ ਕੇ ਹੀ ਰਾੜੇ ਆਉਂਦੇ ਸੀ, ਘਰ ਜਾ ਕੇ ਪੁੱਤ ਸਿਰ ਪਾੜੇ ਆਉਂਦੇ ਸੀ। ਸਾਡੇ ਹੀ ਨੇ ਵੱਜਦੇ ਉਹ ਚਲੇ, ਸਾਡੇ ਹੀ ਨੇ ਵੱਜਦੇ ਉਹ ਚਲੇ, ਨੀ ਜਿਹੜੇ ਅੱਜ ਗੁੰਡੇ ਹੋ ਗਏ। ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ। ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ।
ਸਪਲੈਂਡਰ ਤੇ ਪੰਜ ਇੱਕ ਗੱਦੀ ਹੁੰਦੀ ਸੀ, ਕਿਰਚ ਵੀ ਸੁੱਡੇ ਵਿੱਚ ਲੱਗੀ ਹੁੰਦੀ ਸੀ। ਸਪਲੈਂਡਰ ਤੇ ਪੰਜ ਇੱਕ ਗੱਦੀ ਹੁੰਦੀ ਸੀ, ਕਿਰਚ ਵੀ ਸੁੱਡੇ ਵਿੱਚ ਲੱਗੀ ਹੁੰਦੀ ਸੀ। ਓ ਹੱਡਾਂ ਵਿੱਚ ਜ਼ੋਰ ਇੰਨਾ ਬਚਿਆ, ਹੱਡਾਂ ਵਿੱਚ ਜ਼ੋਰ ਇੰਨਾ ਬਚਿਆ, ਸੋਚੀ ਨਾ ਕਿਤੇ ਬੁੱਢੇ ਹੋ ਗਏ। ਹਾਂ, ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ। ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ।
ਜਵਾਨੀ ਵਾਲੀ ਸਾਂਭ ਕੇ ਬੰਦੂਕ ਰੱਖੀ ਆ, ਦੇਖੀ ਕਦੇ ਵਿੱਚ ਉਹ ਸੰਦੂਖ ਰੱਖੀ ਆ। ਰਾਤ ਨੂੰ ਵੀ ਨਾਲ ਲਾ ਕੇ ਪੈਂਦੀ ਸੀਗੀ ਕੁੰਡੀ, ਉਦੋਂ ਤੇਰੀ ਪੁੱਤ ਦੂਜੀ ਦਾਦੀ ਸੀਗੀ ਹੁੰਦੀ। ਜ਼ਿੰਮੇਵਾਰੀਆਂ ਨੂੰ ਦੇਖ ਕਾਕਾ ਛੱਡ ਤੇ, ਜ਼ਿੰਮੇਵਾਰੀਆਂ ਨੂੰ ਦੇਖ ਕਾਕਾ ਛੱਡ ਤੇ, ਜਦੋਂ ਦੇ ਸਾਡੇ ਮੁੰਡੇ ਹੋ ਗਏ।
ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ। ਤੇਰੇ ਤੇ ਜਵਾਨੀ ਨਵੀਂ ਨਵੀਂ ਆਈ ਆ, ਅਸੀਂ ਇਹਨਾਂ ਕੰਮਾਂ ਵਿੱਚ ਬੁੱਢੇ ਹੋ ਗਏ।